ਕੀ ਕੀਤਾ? ਓ ਓ ਤੇ ਕਹੀਂ ਓ। ਓ ਨਹੀਂ, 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 ਇੱਧਰ ਲਿਆਓ, ਇੱਧਰ, ਇੱਧਰ। ਤੈਨੂੰ ਇੱਥੇ ਨਾ ਚੜ੍ਹ, ਇਹ ਰੀਸ ਲੱਗੂ ਇਹਨੂੰ। ਇੱਧਰ ਆ ਜਾ, ਥੱਲੇ ਆ ਜਾ, ਆ ਜਾ। ਉਹ ਨਾ, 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 ਇਹਨੂੰ ਥੱਲੇ ਨਾ ਲੈ ਕੇ ਜਾ। ਕੀ ਦੇਖ ਕੇ ਆਇਆ ਤੂੰ? ਹੈਂ? ਬਿੱਲੀ ਕਿਵੇਂ ਕਰਦੀ ਸੀ? ਕਿਵੇਂ ਕਰਦੀ ਸੀ? ਫਿਰ ਤੂੰ ਕੀ ਆਖਿਆ ਬਿੱਲੀ ਨੂੰ? ਬਲੂੰਗੜੇ ਕਿੱਡੇ ਕੁ ਸੀ ਉਹਦੇ? ਕਿੰਨੇ ਸੀ ਬਲੂੰਗੜੇ?
ਏਡੇ ਏਡੇ। ਦੋ ਦੇ।
ਹੈਂ?
ਦੋ।
ਦੋ ਸੀ?
ਤਿੰਨ ਸੀ।
ਤਿੰਨ ਸੀ? ਤੇ ਕੀ ਕਹਿੰਦੇ ਤੈਨੂੰ? ਤੈਨੂੰ ਕੀ ਕਹਿੰਦੇ ਸੀ? ਨਾ, ਕਿਵੇਂ ਕਰਦੀ ਬਿੱਲੀ? ਉਹ ਤਾਇਆ ਕਿੱਥੇ ਆ? ਕਿੰਨਾ ਪਿਆਰ ਆਉਂਦਾ ਤਾਏ ਦਾ?
ਹਾਂ, ਉਹ ਬਹੁਤ ਉਹ ਕੰਡਾ ਉਹਦੇ ਬਾਜਰੇ ਚ।
ਤਾਏ ਦਾ ਪਿਆਰ ਕਿੰਨਾ ਆਉਂਦਾ?
ਬੜਾ ਆਉਂਦਾ ਉਹ।
ਦੱਸੀਂ।
ਹੈਂ, ਉਹ ਤਾਂ ਕੰਡਾ, ਉਹ ਤਾਂ ਕੰਡਾ ਲੜੂ। ਆਪਾਂ ਹੱਥ ਆ ਪੌੜੀਆਂ ਲੈ ਗਿਆ।
ਕੰਡਾ ਉੱਥੇ ਬਾਜਰੇ।
ਬੋਲ ਵੀ ਚੰਗਾ।
ਹਾਂ, ਚੱਲ।
ਚੱਲ ਤੂੰ ਬਣਾ।
ਚੱਲ ਦਵਾ ਲੈ ਇਹਨੂੰ।
ਬੋਲ ਵੀ ਚੰਗਾ ਤੈਨੂੰ।